ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਪਹੁੰਚਿਆ ਭੋਤਨਾ, ਜ਼ਿਲ੍ਹਾ ਬਰਨਾਲਾ, ਠੀਕ ਹੈ ਜੀ। ਇਧਰ ਮੇਨ ਸੜਕ ਤੇ, ਮੋਗੇ ਵਾਲੀ ਸੜਕ ਤੇ ਪਿੰਡ ਪੈਂਦਾ ਇਹ, ਨਾਲ ਟੱਲੇ ਵਾਲਾ ਭੋਤਨਾ, ਇਧਰ ਬਖਤਗੜ੍ਹ, ਚੁੰਗਾ, ਰੈਸਰ, ਤਿੰਨ ਚਾਰ ਪਿੰਡ ਇੱਧਰ ਨੇੜੇ ਨੇੜੇ ਪੈ ਜਾਂਦੇ ਆ। ਜ਼ਿਲ੍ਹਾ ਬਰਨਾਲਾ ਬਾਈ ਦਾ। ਝੋਟੀ ਆ ਬਾਈ ਕੋਲ ਵਿਕਾਊ, ਠੀਕ ਹੈ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਤਰਨਪ੍ਰੀਤ ਸਿੰਘ, ਪਿੰਡ ਭੋਤਨਾ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਜੀ। ਹਾਂਜੀ ਬਾਈ ਜੀ, ਕਿੰਨੇ ਕੁ ਦਿਨ ਲਊਗੀ ਮੱਝ ਆਪਣੀ?
ਜੀ 10-12 ਦਿਨ ਲੈ ਜੂ ਜੀ ਸੂਣ ਦੇ ਜੀ।
ਠੀਕ ਹੈ ਜੀ। ਦੇਖ ਸਕਦੇ ਹੋ ਭਰਾ, ਥੋੜਾ ਥੋੜਾ ਲਾਉਣ ਲੱਗੀ। ਥਣ ਥੁਣ ਦੇਖ ਸਕਦੇ, ਚਾਰੇ ਨਿਖੜਵੇਂ ਆ। ਲੇਵਾ ਦੇਖ ਸਕਦੇ, ਸਿੰਗ ਸੁੰਗ ਕੁੰਡੇ ਆ। ਠੀਕ ਹੈ ਜੀ। ਮਾੜਾ ਤੋਰ ਕੇ ਦਿਖਾ ਦਿਓ ਜੀ। ਦੇਖ ਸਕਦੇ ਫੇਸ ਕੁਆਲਿਟੀ ਸੋਹਣੀ ਆ ਝੋਟੀ ਕਰਮਾਂ ਵਾਲੀ। ਲਿਓ ਜੀ ਲਿਓ। ਚੱਲ ਚੱਲ ਤੋਰ ਦੇ। ਲਓ ਭਰਾ, ਤੋਰਾ ਤਾਰਾ ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਸੋਹਣੀ ਹੈ ਝੋਟੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai ਨੂੰ ਵੱਧ ਤੋਂ ਵੱਧ ਫੋਲੋ ਕਰੋ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਹਾਂ ਬਾਈ, ਰੇਟ ਕੀ ਹੈ ਜੀ?
ਰੇਟ ਫੋਨ ਤੇ ਕਰਾਂਗੇ ਜੀ।
ਠੀਕ ਹੈ ਜੀ। ਹਾਂਜੀ ਬਾਈ ਜੀ, ਜਿਸ ਕਿਸੇ ਨੇ ਐਡ ਲਵਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000358 ਜੀ। ਦੇਖ ਸਕਦੇ ਹੋ ਸੋਹਣੀ ਕੱਦ ਕੁੱਦ ਸੁਖਨ। ਰੇਟ ਬਾਈ ਜੀ ਕਹਿੰਦਾ ਫੋਨ ਤੇ ਦੱਸਾਂਗੇ ਜੀ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਭੋਤਨਾ, ਜ਼ਿਲ੍ਹਾ ਬਰਨਾਲਾ, ਠੀਕ ਹੈ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay bye.